ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ JMG Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਦੋਸਤੋ, ਅਸੀਂ ਲਗਾਤਾਰ ਹੀ ਜਿੰਨੇ ਵੀ ਕੱਚੇ ਅਧਿਆਪਕ ਪੱਕੇ ਹੋਏ ਨੇ ਤੇ ਹਜੇ ਰਹਿੰਦੇ ਨੇ ਤੇ ਹੁਣ ਐਸੋਸੀਏਟ ਅਧਿਆਪਕ ਨੇ, ਉਹਨਾਂ ਦੇ ਲਈ ਲਗਾਤਾਰ ਜਿਹੜੀ ਅਪਡੇਟ ਆ ਉਹ ਲੈ ਕੇ ਆਉਣੇ ਆ। ਸੋ ਚਾਹੇ ਤੁਹਾਡੇ ਕੋਲੇ ਉਸ ਸੰਬੰਧੀ ਜਾਣਕਾਰੀ ਹੁੰਦੀ ਹੈ, ਪਰ ਉਸ ਵਿੱਚ ਕੁਝ ਬਰੀਕੀਆਂ ਹੁੰਦੀਆਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਚੈਨਲ ਦੇ ਉੱਪਰ ਉਸ ਪੱਤਰ ਦੇ ਵਿੱਚ ਸਮਝਾਉਣੇ ਆ। ਸੋ ਇਸੇ ਤਰ੍ਹਾਂ ਅੱਜ ਫੇਰ ਤੁਹਾਡੇ ਕੋਲ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਤੁਸੀਂ ਸੁਣਨਾ ਹੈ ਅਤੇ ਦੇਖਣਾ ਹੈ ਅਤੇ ਉਸ ਵਿੱਚ ਜਿਹੜੀਆਂ ਦੱਸੀਆਂ ਜਾਣੀਆਂ ਬਰੀਕ ਗੱਲਾਂ ਨੇ, ਉਹਨਾਂ ਨੂੰ ਧਿਆਨ ਨਾਲ ਵਾਚਣਾ ਹੈ। ਸੋ ਅੱਜ ਜਿਹੜੀ ਇਹ ਵੀਡੀਓ ਹੈ ਐਸੋਸੀਏਟ ਅਧਿਆਪਕਾਂ ਦੇ ਲਈ, ਸਾਰਿਆਂ ਦੇ ਲਈ ਹੈ, ਚਾਹੇ ਉਹ ਕਿਸੇ ਵੀ ਕੈਟਾਗਰੀ ਦੇ ਨੇ, ਚਾਹੇ ਉਹ ਸਿੱਖਿਆ ਪ੍ਰੋਵਾਈਡਰ ਨੇ, EGS ਨੇ, ਠੀਕ ਹੈ ਜੀ, ਚਾਹੇ ਉਹ ਸਪੈਸ਼ਲ ਜਿਹੜੇ ਬੱਚਿਆਂ ਨੂੰ ਪੜ੍ਹਾਉਣ ਵਾਲੇ ਨੇ, ਇਹ ਸਾਰਿਆਂ ਦੇ ਉੱਤੇ ਹੀ ਜੋ ਹੈ ਵੀਡੀਓ ਆਈ ਹੈ। ਸੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਦਵਾਂਗੇ ਨਵੀਂ ਜਾਣਕਾਰੀ। ਜਿਹੜੇ ਵੀ ਸਾਡੇ ਦੋਸਤ ਮਿੱਤਰ ਇਸ ਚੈਨਲ ਦੇ ਉੱਪਰ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਬੈਲ ਆਈਕਨ ਜ਼ਰੂਰ ਦਬਾ ਲੈਣ ਤਾਂ ਕਿ ਤੁਹਾਨੂੰ ਜੋ ਨਵੀਂ ਵੀਡੀਓ ਹੈ ਉਸ ਸੰਬੰਧੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚਦਾ ਰਹੇ। ਅਤੇ ਵੀਡੀਓ ਦੇ ਉੱਪਰ ਜੋ ਲਾਈਕ ਹੈ ਉਹ ਜ਼ਰੂਰ ਕਰਨਾ ਹੈ, ਜਿਸ ਨਾਲ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ, ਅਤੇ ਨਾਲ ਦੀ ਨਾਲ ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਸੋ ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਤੋਂ ਫਿਰ JMG Studies YouTube channel ਦੇ ਉੱਪਰ ਅਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਹਾਂਜੀ, ਜੇਕਰ ਤੁਸੀਂ ਇਹ ਪੱਤਰ ਪੜ੍ਹ ਲਿਆ ਹੈ ਤਾਂ ਵੀ ਤੁਹਾਨੂੰ ਬੇਨਤੀ ਹੈ ਕਿ ਇਸ ਪੱਤਰ ਨੂੰ ਐਂਡ ਤੱਕ ਜ਼ਰੂਰ ਸਾਡੇ ਚੈਨਲ ਦੇ ਉੱਤੇ ਸੁਣ ਲਵੋ, ਕਿਉਂਕਿ ਇਸ ਸੰਬੰਧੀ ਕੁਝ ਨਵੀਆਂ ਗੱਲਾਂ ਜੋ ਇਸ ਵਿੱਚ ਨਹੀਂ ਪਰ ਆਉਣ ਵਾਲੇ ਸਮੇਂ 'ਚ ਹੋਣਗੀਆਂ, ਵਾਪਰਨਗੀਆਂ, ਉਹ ਤੁਹਾਨੂੰ ਵੀਡੀਓ ਦੇ ਦੌਰਾਨ ਅਤੇ ਵੀਡੀਓ ਦੇ ਅੰਤ ਵਿੱਚ ਦੱਸੀਆਂ ਜਾਣਗੀਆਂ ਕਿ ਇਸ ਪੱਤਰ ਦਾ ਅਸਲ ਮਤਲਬ ਕੀ ਹੈ ਤੇ ਇਸ ਵਿੱਚ ਕਿਹੜੀਆਂ ਖਾਮੀਆਂ ਨੇ ਜਿਨ੍ਹਾਂ ਲਈ ਹਜੇ ਹੋਰ ਅਧਿਆਪਕਾਂ ਨੂੰ ਮਿਹਨਤ ਤੇ ਮੁਸ਼ੱਕਤ ਕਰਨੀ ਪਵੇਗੀ। ਸੋ ਦੋਸਤੋ, ਇਹ ਜਿਹੜਾ ਪੱਤਰ ਹੈ ਇਹ DPI ਦੇ ਦਫ਼ਤਰ ਤੋਂ ਪੱਤਰ ਆਇਆ, DPI elementary Punjab ਤੋਂ, ਕਿਉਂਕਿ ਜਿੰਨੇ ਵੀ ਐਸੋਸੀਏਟ ਅਧਿਆਪਕ ਨੇ ਉਹ ਸਾਰੇ ਦੇ ਸਾਰੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਹੀ ਕੰਮ ਕਰਦੇ ਨੇ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੇ ਇਹ ਅਧਿਆਪਕ ਨੇ ਇਹਨਾਂ ਨੂੰ ਜਿਹੜੀ ਵੈਲਫੇਅਰ ਐਜੂਕੇਸ਼ਨ ਪਾਲਿਸੀ ਬਣੀ ਹੈ, ਵਿਭਾਗੀ ਪਾਲਿਸੀ ਬਣੀ ਹੈ, ਉਸ ਦੇ ਤਹਿਤ ਰੈਗੂਲਰ ਕੀਤਾ ਗਿਆ ਸੀ। ਸੋ ਉਸ ਦੇ ਸੰਬੰਧੀ ਜੋ ਇੱਕ 5% ਦਾ ਇੰਕਰੀਮੈਂਟ ਲੱਗਿਆ ਸੀ, ਉਸ ਨੂੰ ਲੈ ਕੇ ਹਜੇ ਵੀ ਜ਼ਿਲ੍ਹਿਆਂ ਦੇ ਵਿੱਚ ਰੇੜਕਾ ਜਿਹੜਾ ਬਣਿਆ ਹੋਇਆ, ਉਹ ਚੀਜ਼ ਅਜੇ ਵੀ ਕਲੀਅਰ ਨਹੀਂ ਹੈ। 5% ਵਾਧਾ ਤਾਂ ਮਿਲ ਗਿਆ, ਪਰ ਸਭ ਨੂੰ ਉਹ ਅਗਸਤ ਤੋਂ ਮਿਲਿਆ, ਜਦੋਂ ਕਿ ਰੈਗੂਲਰ ਸਾਰੇ ਹੋਏ ਜੁਲਾਈ 'ਚ। ਹੁਣ ਦੋਸਤੋ, ਇਸ ਪੱਤਰ ਨੂੰ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ, ਫਿਰ ਤੁਹਾਨੂੰ ਇਹਦੇ ਵਿੱਚ ਕੁਝ ਗੱਲਾਂ ਅਜਿਹੀਆਂ ਦੱਸਾਂਗੇ ਜਿਸ ਵਿੱਚ ਅਜੇ ਵੀ ਵਿਭਾਗ ਨੇ ਇਸ ਵਿੱਚ ਪੂਰੀ ਤਰ੍ਹਾਂ ਕੁਝ ਸਪਸ਼ਟ ਲਿਖਣ ਤੋਂ ਉਹ ਮੁਨਕਰ ਹੋ ਗਿਆ ਜਾਂ ਉਸ ਵਿੱਚ ਕੁਝ ਲਿਖਿਆ ਨਹੀਂ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਚੀਜ਼ਾਂ ਵੀ ਅਜੇ ਕਿਤੇ ਨਾ ਕਿਤੇ ਹੋਰ ਸੰਘਰਸ਼ ਕਰਵਾ ਸਕਦੀਆਂ ਨੇ। ਉਹ ਕਿਹੜੀਆਂ ਗੱਲਾਂ ਨੇ, ਉਹ ਵੀਡੀਓ ਦੇ ਦੌਰਾਨ ਤੁਹਾਨੂੰ ਇਸ ਪੱਤਰ ਦੇ ਵਿੱਚ ਦੱਸਾਂਗੇ। ਸੋ ਇਸ ਪਾਲਿਸੀ ਦੇ ਰਾਹੀਂ ਜਿੰਨੇ ਵੀ ਅਧਿਆਪਕ ਰੈਗੂਲਰ ਹੋਏ ਨੇ, ਉਹਨਾਂ ਦੇ 5% ਇੰਕਰੀਮੈਂਟ ਨੂੰ ਲੈ ਕੇ ਵਿਭਾਗ ਨੇ ਹਦਾਇਤਾਂ ਕੀਤੀਆਂ ਸੀ। ਸੋ ਸਰਕਾਰ ਦੇ ਪੱਤਰ ਨੰਬਰ 7/10/22 ਰਾਹੀਂ ਜਾਰੀ ਹੋਈ ਵਿਸ਼ਾ ਅੰਕਿਤ ਪਾਲਿਸੀ, ਕਿਉਂਕਿ ਪਾਲਿਸੀ ਦੇ ਵਿੱਚ ਹੀ ਸਾਰਾ ਕੁਝ ਲਿਖਿਆ ਹੋਇਆ ਸੀ। ਰੈਗੂਲਰ ਹੋਏ ਅਧਿਆਪਕਾਂ ਨੂੰ ਤਨਖਾਹ ਦੀ ਅਦਾਇਗੀ ਕਰਨ ਸੰਬੰਧੀ ਪੰਜਾਬ ਸਰਕਾਰ ਵਿੱਤ ਵਿਭਾਗ ਪਰਸੋਨਲ ਵਿਭਾਗ ਵੱਲੋਂ ਇੱਕ ਪੱਤਰ ਸੀ ਜਿਹੜਾ ਉਹ ਜਾਰੀ ਕੀਤਾ ਗਿਆ ਸੀ। 1/6/23 ਜੂਨ ਦੇ ਵਿੱਚ ਇਹ ਸਾਰਾ ਜਾਰੀ ਹੋ ਗਿਆ ਸੀ। ਸੋ ਜੁਲਾਈ ਦੇ ਵਿੱਚ ਰੈਗੂਲਰ ਹੋ ਗਏ ਸੀ। ਇਸ ਕਰਕੇ ਜਿੰਨੇ ਵੀ ਇਹ ਪੱਤਰ ਜਾਰੀ ਹੋਇਆ ਸੀ, ਉਸ ਵਿੱਚ ਸਪਸ਼ਟ ਤੌਰ ਤੇ ਲਿਖਿਆ ਸੀ ਕਿ 5% ਜਿਹੜਾ ਵਾਧਾ ਹੈ ਉਹ ਇਹਨਾਂ ਨੂੰ ਮਿਲਣ ਯੋਗ ਹੋਵੇਗਾ। ਸੋ ਜਿੰਨੇ ਵੀ ਕਲਰਕ ਨੇ ਖਜ਼ਾਨਾ ਦੇ, ਸਰਕਾਰੀ ਦਫ਼ਤਰਾਂ ਦੇ, ਡੀਓ ਦਫ਼ਤਰ ਦੇ, ਬੀਪੀਓ ਦਫ਼ਤਰ ਦੇ, ਸਭ ਨੂੰ ਪਤਾ ਹੈ ਕਿ ਜਿਹੜਾ ਇੰਕਰੀਮੈਂਟ ਹੈ ਉਹ ਕਦੋਂ ਲਗਾਈਦਾ ਹੁੰਦਾ। ਜਿਹੜਾ ਸਾਲਾਨਾ ਇੰਕਰੀਮੈਂਟ ਹੈ ਉਹ ਮੌਜੂਦਾ ਤਨਖਾਹ ਦੇ ਉੱਪਰ ਜਿਸ ਮਹੀਨੇ ਤੁਸੀਂ ਰੈਗੂਲਰ ਹੋਏ ਹੋ ਉਸ ਮਹੀਨੇ ਤੋਂ ਲੱਗਦਾ ਹੈ। ਪਰ ਇਹਨਾਂ ਅਧਿਆਪਕਾਂ ਨਾਲ ਕਿਤੇ ਨਾ ਕਿਤੇ ਵਿਤਕਰਾ ਕੀਤਾ ਗਿਆ ਤੇ ਇਸ ਸੰਬੰਧੀ ਲਿਖਤੀ ਹਦਾਇਤਾਂ ਦੇ ਲਈ ਬਾਰ-ਬਾਰ ਕਿਹਾ ਗਿਆ ਕਿ ਅਗਰ ਲਿਖਤੀ ਹਦਾਇਤਾਂ ਆਉਣਗੀਆਂ, ਅਸੀਂ ਤਾਂ ਜੀ ਤਾਂ ਹੀ ਉਸ ਮਹੀਨੇ ਤੋਂ ਲਾਵਾਂਗੇ, ਕਿਉਂਕਿ ਤੁਹਾਡੀ ਜੁਆਇਨਿੰਗ ਹੈ ਜਿਹੜੀ ਉਹ ਮਹੀਨੇ ਦੇ ਐਂਡ ਤੇ ਆ। ਪਰ ਜਦੋਂ ਕਿ ਵਿੱਤ ਵਿਭਾਗ ਦੇ ਰੂਲ ਕਹਿੰਦੇ ਨੇ, ਇਹ ਵੀ ਤੁਹਾਨੂੰ ਦੱਸਦੇ ਹਾਂ ਜਿਸ ਦਾ ਹਵਾਲਾ ਇਸ ਵਿੱਚ ਦਿੱਤਾ ਗਿਆ। ਸੋ ਇਸ ਦੇ ਵਿੱਚ ਜੋ ਪਾਲਿਸੀ ਵਿੱਚ 5% ਦਾ ਵਾਧਾ ਤੇ ਆਰਡਰਸ ਦੇ ਵਿੱਚ ਦਿੱਤਾ ਹੋਇਆ ਹੈ, ਉਸ ਸੰਬੰਧੀ ਸਪਸ਼ਟ ਜਾਣਕਾਰੀ ਦਿੱਤੀ ਹੋਈ ਹੈ। ਠੀਕ ਹੈ ਜੀ। ਇਸ ਪਾਲਿਸੀ ਤਹਿਤ ਰੈਗੂਲਰ ਹੋਏ ਅਧਿਆਪਕਾਂ ਦੀ ਤਨਖਾਹ ਵਿੱਚ ਬਣਦੀ 5% ਦਾ ਸਾਲਾਨਾ ਵਾਧਾ ਕਰਨ ਸੰਬੰਧੀ ਸਾਰੀ ਜਿੰਨੀ ਵੀ ਹਦਾਇਤਾਂ ਨੇ ਉਹਨਾਂ ਦੀ ਪਾਲਣਾ ਕਰਨੀ ਯਕੀਨੀ ਬਣਾਉਣ ਲਈ ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਪੱਤਰ ਪਹਿਲਾਂ ਭੇਜਿਆ ਸੀ ਜੀ, ਲਿਖਿਆ ਸੀ। ਪਰ ਉਸ ਸੰਬੰਧੀ ਅਜੇ ਵੀ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਇਸ ਸੰਬੰਧੀ ਸਪਸ਼ਟੀਕਰਨ ਲੈਣ ਦੀ ਜ਼ਰੂਰਤ ਸੀ। ਸੋ ਉਸ ਸੰਬੰਧੀ ਜੋ ਲੁਧਿਆਣਾ ਦੇ ਜ਼ਿਲ੍ਹਾ ਸਿੱਖਿਆ ਅਫਸਰ ਨੇ ਐਲੀਮੈਂਟਰੀ ਦੇ, ਉਹਨਾਂ ਵੱਲੋਂ ਇੱਕ ਪੱਤਰ ਹੈ ਜਿਹੜਾ, ਚਲੋ ਇਹ ਵੀ ਚੰਗੀ ਗੱਲ ਆ ਕਿ ਕਿਸੇ ਜ਼ਿਲ੍ਹਾ ਸਿੱਖਿਆ ਅਫਸਰ ਨੇ ਇਹ ਚੀਜ਼ ਨੂੰ ਕਲੀਅਰ ਕਰਨਾ ਚੰਗਾ ਸਮਝਿਆ। ਸੋ 3 ਫਰਵਰੀ 2025 ਨੂੰ ਇੱਕ ਪੱਤਰ ਭੇਜਿਆ, ਜਿਸ ਵਿੱਚ 5% ਵਾਧਾ ਜੋ ਹੈ ਉਹ ਹਾਜ਼ਰੀ ਦੀ ਮਿਤੀ ਤੋਂ ਦੇਣਾ ਹੈ ਜਾਂ ਜੋ ਬਾਕੀਆਂ ਤੇ ਰੂਲ ਲੱਗਦਾ ਉਵੇਂ ਦੇਣਾ। ਸੋ ਇਹ ਹੋਣਾ ਨਹੀਂ ਚਾਹੀਦਾ ਸੀ, ਪਰ ਕਿਤੇ ਨਾ ਕਿਤੇ ਇੱਕ ਤਰ੍ਹਾਂ ਦਾ ਉਹੀ ਜਿਹੜਾ ਕੱਚਿਆਂ ਵਾਲਾ ਹੈ, ਉਹ ਕਿਤੇ ਨਾ ਕਿਤੇ ਦੁੱਖ ਦੇਣ ਵਾਲੀ ਗੱਲ ਹੈ ਕਿ ਜਦੋਂ ਸਭ ਦੇ ਉੱਤੇ ਜਿਹੜੀ ਚੀਜ਼ ਲੱਗਦੀ ਹੈ, ਫਿਰ ਉਹ ਚੀਜ਼ ਦੇ ਵਿੱਚ ਡਾਊਟ ਕਿਉਂ ਹੋਇਆ? ਚਲੋ ਕਿਤੇ ਨਾ ਕਿਤੇ ਅਫਸਰ ਵੀ ਮਜਬੂਰ ਹੁੰਦੇ ਨੇ, ਕਿਉਂਕਿ ਅਗਰ ਕਿਸੇ ਚੀਜ਼ ਨਾਲ ਸਪਸ਼ਟ ਹਦਾਇਤਾਂ ਨਾ ਹੋਣ ਤਾਂ, ਕਿਉਂਕਿ ਇੱਕ ਤਾਂ ਹੋ ਗਿਆ ਕਿ ਡਾਇਰੈਕਟੋਰੇਟ ਦੇ ਰਾਹੀਂ ਭਰਤੀ ਮੁਲਾਜ਼ਮ, ਇੱਕ ਹੋ ਗਿਆ ਕਿ ਵਿਭਾਗੀ ਪਾਲਿਸੀ ਦੇ ਵਿੱਚ, ਤਾਂ ਪਾਲਿਸੀ ਦੇ ਵਿੱਚ ਸਰਕਾਰ ਨੇ ਵੀ ਕਿਤੇ ਨਾ ਕਿਤੇ ਇਹ ਚੀਜ਼ ਸਪਸ਼ਟ ਹੈ ਜਿਹੜੀ ਉਹ ਨਹੀਂ ਲਿਖੀ ਸੀ। ਸੋ ਇਸੇ ਕਰਕੇ ਜ਼ਿਲ੍ਹਾ ਸਿੱਖਿਆ ਅਫਸਰ ਵੀ ਇਸ ਚੀਜ਼ ਦੇ ਭੰਬਲ ਭੂਸੇ ਦੇ ਵਿੱਚ ਸੀਗੇ ਵੀ ਕਿਤੇ ਨਾ ਕਿਤੇ ਵੀ ਸਾਨੂੰ ਇਸ ਚੀਜ਼ ਦੀ ਸਪਸ਼ਟ ਜਾਣਕਾਰੀ ਹੈ ਜਿਹੜੀ ਉਹ ਨਹੀਂ ਹੈਗੀ। ਚਲੋ ਚੰਗੀ ਗੱਲ ਹੈ, ਬਹੁਤ ਵਧੀਆ ਮੰਨਦੇ ਆ ਲੁਧਿਆਣਾ ਦੇ ਮਾਣਯੋਗ ਜ਼ਿਲ੍ਹਾ ਸਿੱਖਿਆ ਅਫਸਰ ਜੀ, ਜਿਹੜੇ ਉਹਨਾਂ ਨੇ ਇੰਨੀ ਪਹਿਲ ਕੀਤੀ ਤੇ ਜਿਹੜੇ ਇਹਨਾਂ ਸਾਥੀਆਂ ਦਾ ਬਣਦਾ ਬਕਾਇਆ ਸੀ, ਹੁਣ ਉਹ ਮਿਲੇਗਾ ਕਿ ਨਹੀਂ ਮਿਲੇਗਾ, ਅਗਲਾ ਇਹ ਵੀ ਪ੍ਰਸ਼ਨ ਹੈ। ਉਹ ਕਿਵੇਂ ਪੈਦਾ ਹੁੰਦਾ ਜੀ, ਉਹ ਵੀ ਦੱਸਦੇ ਹਾਂ ਹੁਣ ਤੁਹਾਨੂੰ। ਸੋ ਉਸ ਦੇ ਜ਼ਿਲ੍ਹਾ ਸਿੱਖਿਆ ਅਫਸਰ ਲੁਧਿਆਣਾ ਜੀ ਦੇ ਮੰਗੀ ਗਈ ਜਾਣਕਾਰੀ ਦੇ ਸੰਬੰਧ ਦੇ ਵਿੱਚ ਜੋ ਅੱਗੇ ਹੈ, ਡਿਪਟੀ ਕੰਟਰੋਲਰ ਵਿੱਤ ਤੇ ਲੇਖਾ ਵਿਭਾਗ ਦੇ ਉਹਨਾਂ ਨਾਲ ਇਸ ਸੰਬੰਧੀ ਜਾਣਕਾਰੀ ਲਈ ਗਈ ਤੇ ਉਸ ਜਾਣਕਾਰੀ ਦੇ ਵਿੱਚ ਉਹਨਾਂ ਨੇ ਰੈਫਰੈਂਸ ਦਿੱਤਾ ਇਸ ਪੈਰੇ ਦਾ, ਜੋ ਕਿ ਪਹਿਲਾਂ ਹੀ ਸਾਰੇ ਵਿਭਾਗਾਂ ਦੇ ਕਲਰਕਾਂ ਨੂੰ ਵੀ ਪਤਾ ਹੋਣਾ ਹੈ। ਸਰਕਾਰੀ ਵਿੱਤ ਨਿਯਮਾਂ ਅਨੁਸਾਰ ਕਰਮਚਾਰੀ ਨੂੰ ਸਾਲਾਨਾ ਵਾਧਾ 1 ਸਾਲ ਬਾਅਦ ਦਿੱਤਾ ਜਾਂਦਾ ਹੈ ਅਤੇ ਸਾਲਾਨਾ ਤਰੱਕੀ ਦੀ ਮਿਤੀ ਹਾਜ਼ਰ ਹੋਏ ਮਹੀਨੇ ਦੀ 1 ਤਰੀਕ ਨੂੰ ਲੱਗਦੀ ਹੈ, 1 ਤਰੀਕ ਨੂੰ ਲੱਗਦੀ ਹੈ। ਸੰਬੰਧਿਤ ਕੇਸ ਵਿੱਚ ਨਿਯੁਕਤੀ ਪੱਤਰ ਅਤੇ ਪਰਸੋਨਲ ਵਿਭਾਗ ਵੱਲੋਂ ਜਾਰੀ ਪਾਲਿਸੀ 7/10/22 ਦੇ ਤਹਿਤ ਰੈਗੂਲਰ ਕੀਤੇ ਗਏ ਹਨ, ਉਸ ਅਨੁਸਾਰ ਕਾਰਵਾਈ ਕਰਨੀ ਬਣਦੀ ਹੈ। ਸੋ ਹੁਣ ਇੱਥੇ ਕੀ ਪ੍ਰਸ਼ਨ ਪੈਦਾ ਹੁੰਦਾ? ਹੁਣ ਹਜੇ ਜੀ ਇਹ ਪ੍ਰਸ਼ਨ ਪੈਦਾ ਹੋਏਗਾ ਕਿ ਇਸ ਵਿੱਚ ਕਲੀਅਰ ਕਰਤਾ ਕਿ ਹੁਣ 1 ਜੁਲਾਈ ਤੋਂ ਜਿਹੜਾ ਹੈ ਇਹ ਇੰਕਰੀਮੈਂਟ ਲੱਗਣਾ ਹੈ। 1 ਜੁਲਾਈ ਤੋਂ ਜਿਹੜਾ ਇੰਕਰੀਮੈਂਟ ਲੱਗਣਾ ਹੈ, ਇਹ ਮੌਜੂਦਾ ਤਨਖਾਹ ਤੇ ਲੱਗਣਾ ਹੈ ਜੀ। ਜੋ ਮੌਜੂਦਾ ਤਨਖਾਹ ਗੀ, ਜੋ ਰੂਲ ਕਹਿੰਦੇ ਨੇ ਉਹ ਮੌਜੂਦਾ ਤਨਖਾਹ ਤੇ ਲੱਗਦੇ ਨੇ ਕਿ ਜਿਹੜੀ ਹੁਣ ਮੰਨ ਕੇ ਚੱਲੋ ਕਿ ਜਿਹੜੇ ਐਸੋਸੀਏਟ ਅਧਿਆਪਕ ਨੇ, ਉਹਨਾਂ ਦੀ ਹਾਈਐਸਟ ਜਿਹੜੀ ਹੈਗੀ 24,675 ਚੱਲਦੀ ਹੈ, ਤਾਂ ਉਹਦੇ ਅਕੋਰਡਿੰਗ ਉਹਨਾਂ ਦਾ 5% ਲੱਗੇਗਾ, ਤਾਂ 25,908 ਰੁਪਏ ਜਿਹੜੀ ਉਹਨਾਂ ਦੀ ਤਨਖਾਹ ਗੀ ਉਹ ਬਣੇਗੀ।
ਸੋ ਹੁਣ ਇੱਕ ਤਾਂ ਇਹ ਚੀਜ਼ ਕਲੀਅਰ ਹੋ ਗਈ। ਹੁਣ ਹੋ ਸਕਦਾ ਕਈ ਜਗ੍ਹਾ ਤੇ ਇਹ ਵੀ ਇਸ਼ੂ ਆਵੇ ਕਿ ਜੀ ਜਿੱਦੇ ਤੁਹਾਡੀ ਤਨਖਾਹ ਜਿਹੜੀ ਫਿਕਸ ਕੀਤੀ ਸੀ ਉਸੇ ਤੇ ਲਾਉਣਾ ਹੈ ਜਾਂ ਜਿਹੜੀ ਮੌਜੂਦਾ ਚੱਲ ਰਹੀ ਹੈ ਉਸੇ ਤੇ ਲਾਉਣਾ ਹੈ। ਹੁਣ ਇਹ ਨਹੀਂ ਪਤਾ ਕਿ ਕਿਸੇ ਜ਼ਿਲ੍ਹੇ ਦੇ ਵਿੱਚ ਇਹ ਚੀਜ਼ ਦਾ ਵੀ ਸਪਸ਼ਟੀਕਰਨ ਮੰਗ ਲਿਆ ਜਾਵੇ, ਜਦੋਂ ਕਿ ਪਰਸੋਨਲ ਵਿਭਾਗ ਦੇ ਵਿੱਚ, ਜਦੋਂ ਕਿ ਵਿੱਤ ਵਿਭਾਗ ਦੇ ਵਿੱਚ, ਜਦੋਂ ਕਿ ਜਿਹੜੇ ਰੂਲ ਨੇ ਉਹ ਦੱਸਦੇ ਨੇ ਕਿ ਜਿਹੜੀ ਮੌਜੂਦਾ ਤੁਹਾਡੀ ਤਨਖਾਹ ਹੁੰਦੀ ਹੈ ਉਸ ਦੇ ਉੱਪਰ ਹੀ ਜਿਹੜਾ ਸਾਲਾਨਾ, ਸਾਲਾਨਾ ਦਾ ਮਤਲਬ ਕੀ ਹੋਇਆ? ਸਾਲ ਬਾਅਦ ਲੱਗਦਾ ਹੈ, ਸਾਲ ਬਾਅਦ ਤਨਖਾਹ ਵੱਧਦੀ ਹੈ। ਸੋ ਜਿੱਥੇ ਤੱਕ ਸਾਡੀ ਜਾਣਕਾਰੀ ਹੈ, ਹੋ ਸਕਦਾ ਅਸੀਂ ਗਲਤ ਹੋਈਏ, ਜੇ ਅਸੀਂ ਗਲਤ ਆ ਤਾਂ ਸਾਨੂੰ ਕਮੈਂਟਸ ਦੇ ਵਿੱਚ ਜ਼ਰੂਰ ਰਾਏ ਜਿਹੜਾ ਇਸ ਸੰਬੰਧੀ ਜਾਣਕਾਰੀ ਹੈ ਦਿੱਤੀ ਜਾਵੇ। ਅਗਰ ਅਸੀਂ ਗਲਤ ਹਾਂ ਤਾਂ ਅਸੀਂ ਮਾਫੀ ਮੰਗ ਲੈਂਦੇ ਹਾਂ ਜੀ, ਪਰ ਸਾਡੀ ਜਾਣਕਾਰੀ ਅਨੁਸਾਰ, ਜਿੱਥੇ ਤੱਕ ਸਾਡੀ ਜਾਣਕਾਰੀ ਹੈ, ਸਾਨੂੰ ਇਹੀ ਹੈ ਕਿ ਜੋ ਮੌਜੂਦਾ ਤਨਖਾਹ ਉਸ ਦੇ ਉੱਪਰ ਹੀ ਲੱਗਦਾ ਹੁੰਦਾ। ਜਿੰਨੇ ਕੁ ਕਲਰਕਾਂ ਦੇ ਨਾਲ, ਜਿੰਨੇ ਕੁ ਦਫ਼ਤਰਾਂ ਦੇ ਕਲਰਕਾਂ ਦੇ ਨਾਲ, ਜਿੰਨੇ ਕੁ ਸੈਕੰਡਰੀ ਸਕੂਲਾਂ ਦੇ ਕਲਰਕਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਉੱਥੋਂ ਸਾਨੂੰ ਇਹੀ ਜਾਣਕਾਰੀ ਨਿਕਲ ਕੇ ਮਿਲੀ ਹੈ ਕਿ ਜਿਹੜੀ ਮੌਜੂਦਾ ਤਨਖਾਹ ਉਸੇ ਤੇ ਲੱਗਦੀ ਹੈ। ਹੁਣ ਗੱਲ ਅਗਲੀ ਆ ਗਈ ਜੀ ਏਰੀਅਰ ਦੀ। ਹੁਣ ਕਿਹੜਾ ਏਰੀਅਰ ਜੀ? ਜੋ ਪਿਛਲਾ ਸਾਲ ਸੀਗਾ 24-25 ਦਾ, ਜੋ 24-25 ਦਾ ਸਾਲ ਸੀਗਾ, ਉਸ ਵਿੱਚ ਪਹਿਲਾ ਇੰਕਰੀਮੈਂਟ ਹੈ ਜਿਹੜਾ ਉਹ ਜੁਲਾਈ ਤੋਂ ਲੱਗਣਾ ਸੀ, ਜਿਹੜਾ ਕਿ ਅਗਸਤ ਤੋਂ ਲੱਗਿਆ। ਜੁਲਾਈ ਤੋਂ ਲੱਗਣਾ ਸੀ, ਠੀਕ ਹੈ ਜੀ, ਪਰ ਉਹ ਲੱਗਿਆ ਕਦੋਂ? ਉਹ ਅਗਸਤ ਤੋਂ ਲੱਗਿਆ। ਹੁਣ ਗੱਲ ਇਹ ਹੈ ਵੀ ਪਿਛਲਾ ਜਿਹੜਾ ਇੰਕਰੀਮੈਂਟ ਬਣਦਾ ਹੈ, ਜੋ ਪਿਛਲਾ 5% ਬਣਦਾ ਇੱਕ ਮਹੀਨੇ ਦਾ, ਜੁਲਾਈ ਦਾ ਜੋ ਹਾਈਐਸਟ 23,500 ਦੇ ਉੱਤੇ ਜਿਹੜਾ 5% ਬਣਦਾ ਹੈ, ਠੀਕ ਹੈ ਜੀ, ਉਹ ਵਾਲਾ ਹੁਣ ਕਦੋਂ ਮਿਲੂ? ਲਗਭਗ 1175 ਰੁਪਏ ਹਾਈਐਸਟ ਬਣਦਾ, ਬਾਕੀ ਪੇ ਦੇ ਅਕੋਰਡਿੰਗ ਬਣੂਗੀ। ਸੋ ਉਹਨਾਂ ਦਾ, ਤਿੰਨੇ ਕੈਟਾਗਰੀਆਂ ਦੇ ਜਿਹੜੇ ਅਧਿਆਪਕ ਨੇ, ਉਹਨਾਂ ਦਾ ਜਿਹੜਾ ਉਹ ਏਰੀਅਰ ਆ, ਹੁਣ ਉਸ ਦੇ ਸੰਬੰਧੀ ਵੀ ਸਪਸ਼ਟੀਕਰਨ ਹੋ ਸਕਦਾ ਮੰਗਿਆ ਜਾਵੇ। ਸੋ ਇੱਥੇ ਕਈ ਡਾਊਟ ਨੇ ਜਿਹੜੇ ਉਹ ਵੀ ਛੱਡ ਦਿੱਤੇ ਗਏ ਨੇ। ਹੁਣ ਇਸ ਸੰਬੰਧੀ ਫੈਸਲਾ ਜ਼ਿਲ੍ਹਾ ਸਿੱਖਿਆ ਅਫਸਰ ਖੁਦ ਲੈਂਦੇ ਨੇ। ਇਸ ਸੰਬੰਧੀ ਯੂਨੀਅਨਾਂ ਨੂੰ ਕੋਈ ਸਟੈਪ ਚੱਕਣਾ ਪੈਣਾ ਹੈ ਜਾਂ ਇਸ ਸੰਬੰਧੀ ਗੱਲਬਾਤ ਕਰਕੇ ਹੀ ਇਹ ਚੀਜ਼ ਕੀਤੀ ਜਾਣੀ ਹੈ ਕਿ ਫਿਰ ਇਸ ਤੋਂ ਬਾਅਦ ਕੋਈ ਲੈਟਰ ਜਾਰੀ ਕਰਾਇਆ ਜਾਣਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਦੇਖਣ ਨੂੰ ਮਿਲੇਗਾ। ਸੋ ਇਸ ਸੰਬੰਧੀ ਚਲੋ ਕੁਝ ਹੋਇਆ ਕਿ ਜਿਹੜਾ ਇੰਕਰੀਮੈਂਟ ਆ ਉਸ ਸੰਬੰਧੀ ਸਪਸ਼ਟੀਕਰਨ ਆਇਆ ਅਤੇ ਅੱਗੇ ਉਹ ਬਾਕੀ ਰਹਿੰਦੇ ਕੰਮਾਂ ਲਈ ਵੀ ਕੋਈ ਨਾ ਕੋਈ ਆਸ ਬੱਝੀ ਹੈ ਕਿ ਅੱਗੇ ਕੰਮ ਹੋਰ ਹੋਣਗੇ। ਸੋ ਇਹ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਇਸ ਸੰਬੰਧੀ ਆਪਣੀ ਰਾਏ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ ਅਤੇ ਹੋਰ ਵੀ ਜੋ ਕੋਈ ਮੁੱਦਾ ਹੈ ਜੋ ਤੁਸੀਂ ਡਿਸਕਸ ਕਰਨਾ ਚਾਹੁੰਦੇ ਹੋ, ਉਹ ਕਮੈਂਟਸ ਦੇ ਵਿੱਚ ਆਪਣੀ ਜਾਣਕਾਰੀ ਜੋ ਰਾਏ ਹੈ ਉਹ ਜ਼ਰੂਰ ਦੇਣੀ। ਸੋ ਜੁੜੇ ਰਹੋ JMG Studies YouTube channel ਦੇ ਨਾਲ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you ਜੀ।